ਪੁਲਿਸ ਦਾ ਇੱਕ ਕਰਪਟ ਡੀਆਈਜੀ ਫੜਿਆ ਗਿਆ, ਜਿਹਦੇ ਕੋਲ ਕਰੋੜਾਂ ਰੁਪਏ ਤੇ ਤੋਲ ਕੇ ਕਿਲੋਆਂ ਦੇ ਹਿਸਾਬ ਨਾਲ ਸੋਨਾ ਉਹਦੇ ਘਰ ਚੋਂ ਬਰਾਮਦ ਹੋਇਆ। ਪਿੱਛੇ ਗੇਮ ਕੀ ਹੈ? ਕੀ ਪੰਜਾਬ ਸਰਕਾਰ ਸੁੱਤੀ ਪਈ ਸੀ ਵੀ ਸੀਬੀਆਈ ਆ ਕੇ ਉਸ ਨੂੰ ਦਬੋਚਦੀ ਹੈ?
ਜਿਹੜੇ ਕਿ ਇਹਨਾਂ ਦੇ ਪਿਤਾ ਜੀ ਸਰਦਾਰ ਮਹਿਲ ਸਿੰਘ ਭੁੱਲਰ, ਜਿਹੜੇ ਪੰਜਾਬ ਦੇ ਡੀਜੀਪੀ ਰਹੇ ਨੇ, ਉਹਨਾਂ ਨੇ ਇਹਨਾਂ ਨੂੰ ਆਊਟ ਆਫ ਦਾ ਵੇ ਜਾ ਕੇ ਭਰਤੀ ਕਰਾਇਆ ਸੀਗਾ, ਜਦ ਕਿ ਭਰਤੀ ਹੋਣ ਦੇ ਕਾਬਲ ਨਹੀਂ ਸੀ ਹੈਗੇ। ਇਹ ਵੈਸੇ ਤਾਂ ਜੇ ਸਹੀ ਪੁੱਛਿਆ ਜਾਵੇ ਤੇ ਇਹ ਕਾਂਸਟੇਬਲ ਰੈਂਕ ਦੇ ਵੀ ਕਾਬਲ ਨਹੀਂ ਹੈ। ਮੈਂ ਇੰਗਲਿ- ਅੰਗਰੇਜ਼ੀ ਦਾ ਲਫ਼ਜ਼ ਯੂਜ਼ ਕਰਦਾ, ਵੂਮੈਨਾਈਜ਼ਰ ਇਹ ਨੇ, ਜਿਹਨੂੰ ਆਪਾਂ ਤੁਸੀਂ ਐਕਸਪਲੇਨ ਕਰਦੇ ਹੋ ਵੀ ਉਹ ਕੀ ਹੁੰਦਾ।
ਜਨਾਨੀ ਬਾਜ।
ਹਾਂਜੀ, ਬਿਲਕੁਲ।
ਜੇ ਤਰਸ ਦੇ ਆਧਾਰ ਤੇ ਇਸ ਸ਼ਖਸ ਨੂੰ ਜੌਬ
ਤੇ ਜੇ ਹਾਂ, ਉਹ ਸਿੱਧਾ ਸਿੱਧਾ ਹੀ ਹੈ ਵੀ ਜੇ ਡੀਜੀਪੀ ਦਾ ਬ- ਦੇ ਲ- ਬੱਚੇ ਨੂੰ ਤਰਸ ਦੇ ਆਧਾਰ ਤੇ ਭਰਤੀ ਕਰਨਾ, ਵਰਕ ਜਿਹੜਾ ਜੌਬ ਕਰ ਰਿਹਾ ਆਫੀਸਰ ਆ, ਉਹਦੇ ਬੱਚੇ ਨੂੰ ਤਰਸ ਦੇ ਆਧਾਰ ਤੋਂ, ਆਪਣੇ ਆਪ 'ਚ ਕਰਪਸ਼ਨ ਸੀ। ਇਹ ਕਰਪਸ਼ਨ ਦੀ ਪੈਦਾਇਸ਼ ਨੇ। ਪੰਜਾਬ ਸਰਕਾਰ ਨਹੀਂ, ਉਹ ਡਰਾਮਾ ਸਰਕਾਰ ਹੈ ਜੀ। ਸਿਰਫ ਡਰਾਮੇ ਕਰਵਾ ਲਓ ਉਹਨਾਂ ਕੋਲ ਜੀ। ਕਰਪਸ਼ਨ ਦੇਖੋ ਤੁਸੀਂ, ਅੱਜ ਤੋਂ ਕਿੰਨੀ ਦੇਰ ਪਹਿਲਾਂ ਤੁਸੀਂ ਯਾਦ ਕਰੋ, ਜਦੋਂ ਸੀਐਮ ਸਾਹਿਬ ਨੇ ਅਹੁਦਾ ਸੰਭਾਲਿਆ ਸੀ ਸਾਡੇ ਅਮ, ਸਰਦਾਰ ਭਗਵੰਤ ਸਿੰਘ ਮਾਨ ਹੋਣਾਂ, ਇਹਨਾਂ ਨੇ ਤਾਂ ਉਦੋਂ ਹੀ ਗੁਜਰਾਤ ਇਲੈਕਸ਼ਨ 'ਚ ਜਾ ਕੇ ਅਨਾਉਂਸ ਕਰਤਾ ਸੀ ਵੀ ਅਸੀਂ ਤੇ ਖਤਮ ਕਰਤਾ ਹੈ ਭ੍ਰਿਸ਼ਟਾਚਾਰ ਉੱਥੋਂ, ਤੇ ਆਹ ਕਿੱਥੋਂ ਆ ਗਿਆ ਜੀ ਸਾਰਾ ਕੁਝ ਇਹ ਤਾਂ? ਔਰ ਇੱਕ ਛੋਟਾ ਜਿਹਾ ਪਾਰਟ ਹੈ ਇਹ। ਸਿਵਾਏ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਕੋਈ ਬੰਦਾ ਇਸ ਟੌਪਿਕ ਤੇ ਸਟੇਟਮੈਂਟ ਨਹੀਂ ਦਿੱਤੀ ਕਿਸੇ ਨੇ।
ਕਾਰਨ ਕੀ ਹੈ?
ਕਾਰਨ ਸਾਰੇ ਚੋਰ ਕੁੱਤੀ ਰਲੇ ਆ।
ਤੁਸੀਂ ਵੀ ਇਸ ਦਾ ਹਿੱਸਾ ਰਹੇ ਹੋ, ਅੱਜ ਤੁਸੀਂ ਬੋਲਦੇ ਪਏ ਹੋ, ਡਰ ਲੱਗਦਾ ਥੋੜਾ ਬਹੁਤਾ ਵੀ ਵੀ ਇੰਡੀਆ ਜਾਓਗੇ ਕੋਈ?
ਮੈਨੂੰ ਕਾਹਦਾ ਡਰ ਲੱਗਣਾ ਜੀ? ਪੰਜਾਬੀ ਦੀ ਇੱਕ ਕਹਾਵਤ ਹੈ ਵੀ ਨੰਗਾ ਪੁੱਤ ਚੋਰਾਂ 'ਚ ਖੇਡੇ। ਮੈਨੂੰ ਨਹੀਂ ਡਰ ਲੱਗਦਾ ਜੀ। ਮਤਲਬ ਜੇ ਡਰਦਾ ਹੁੰਦਾ ਫਿਰ ਮੈਂ ਬੋਲਦਾ ਨਾ ਜੀ। ਹੁਣ ਕਤਲ ਦੇ ਕਤਲ ਦੀ ਗੱਲ ਕਰਾਂ, ਕਤਲ ਇਹ ਤੋਂ ਛੋਟਾ ਜੁਰਮ ਹੈ ਕਿ ਵੱਡਾ?
ਵੱਡਾ ਹੈ।
ਇਹਨਾਂ ਨੇ ਕਤਲ ਵੀ ਕੀਤਾ ਹੋਇਆ ਜੀ।
ਅੱਛਾ, ਉਹ ਵੀ ਕਿਤੇ ਪ੍ਰੂਵ ਹੋਇਆ?
ਬਿਲਕੁਲ ਜੀ, ਕਤਲ ਕੀਤਾ ਹੋਇਆ। ਮ, ਪਹਿਲਾਂ ਕਿਤੇ ਸੀਬੀਆਈ ਦਾ ਜਿੱਦਾਂ ਟਰੈਪ ਲੱਗਾ ਸੀ, ਇਹ ਕਹਿੰਦੇ ਕਿਸੇ ਨਾ ਕਿਸੇ ਹੋਟਲ 'ਚ ਕਾਬੂ ਆਉਣਾ ਸੀ। ਉਹ ਦੂ- ਦੂਸਰੀ ਗੱਲ ਵੀ ਜਿਹੜੀ ਸ਼ਰੇਆਮ ਹੀ ਸਾਹਮਣੇ ਆ ਜਾਣੀ ਸੀ ਜਿਹੜੀ।
ਉਹ ਕਿਹੜੀ ਗੱਲ ਹੈ?
ਆਹੀ ਜਿਹੜੇ ਤੁਹਾਨੂੰ ਮੈਂ ਦੱਸਿਆ ਵੂਮੈਨਾਈਜ਼ਰ ਵਾਲੀ।
ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਮੀਡੀਆ ਦੇ ਵਿੱਚ ਇੱਕ ਖਬਰ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ ਦਾ ਇੱਕ ਹਿੱਸਾ ਬਣਿਆ ਹੋਇਆ ਕਿ ਪੰਜਾਬ ਪੁਲਿਸ ਦਾ ਇੱਕ ਕਰਪਟ ਡੀਆਈਜੀ ਫੜਿਆ ਗਿਆ, ਜਿਹਦੇ ਕੋਲ ਕਰੋੜਾਂ ਰੁਪਏ ਤੇ ਤੋਲ ਕੇ ਕਿਲੋਆਂ ਦੇ ਹਿਸਾਬ ਨਾਲ ਸੋਨਾ ਉਹਦੇ ਘਰ ਚੋਂ ਬਰਾਮਦ ਹੋਇਆ। ਪਿੱਛੇ ਗੇਮ ਕੀ ਹੈ? ਕੀ ਪੰਜਾਬ ਸਰਕਾਰ ਸੁੱਤੀ ਪਈ ਸੀ ਵੀ ਸੀਬੀਆਈ ਆ ਕੇ ਉਸ ਨੂੰ ਦਬੋਚਦੀ ਹੈ? ਇਹਦੇ ਪਿੱਛੇ ਸਾਰੀ ਕਹਾਣੀ ਕੀ ਹੈ? ਆਪਾਂ ਇੱਕ ਪੰਜਾਬ ਪੁਲਿਸ ਦੇ ਅਫਸਰ ਤੋਂ ਹੀ ਪੁੱਛਦੇ ਆ ਵੀ ਅਸਲ ਕਹਾਣੀ ਕੀ ਹੈ। ਇਹ ਜਿਹੜਾ ਕਰਪਟ ਕਰਿੰਦਾ ਫੜਿਆ ਗਿਆ ਪੁਲਿਸ ਦਾ, ਇਹਦੇ ਸਿਰ ਹੋਰ ਵੀ ਕੀ ਅੱਗੇ ਕੋਈ ਚਾਰजेस ਹੈਗੇ ਨੇ, ਕਿੱਦਾਂ ਇਹ ਭਰਤੀ ਹੋਇਆ, ਇਹਦਾ ਪਿਛੋਕੜ ਕੀ ਹੈ, ਸਾਰਾ ਕੁਝ ਇਹ ਸਭ ਕੁਝ ਆਪਾਂ ਜਾਣਦੇ ਹਾਂ। ਹਾਂਜੀ ਰੰਧਾਵਾ ਸਾਹਿਬ, ਪੰਜਾਬੀ ਲੋਕ ਚੈਨਲ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹੋਰ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ।
ਤੁਹਾਡਾ ਪੁਲਸੀਆ ਫੜਿਆ ਗਿਆ, ਪਹਿਲੇ ਇਹ ਦੱਸੋ ਵੀ ਇਹਦਾ ਜਿਹੜਾ ਪਿਛੋਕੜ ਹੈ ਥੋੜ੍ਹਾ ਜਿਹਾ, ਪਹਿਲਾਂ ਤਾਂ ਇਹ ਦੱਸੋ ਵੀ ਹੈ ਕੀ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ। ਇਹ ਜੀ ਮਤਲਬ ਇਸ ਵੇਲੇ ਤੇ ਡੀਆਈਜੀ ਰੋਪੜ ਰੇਂਜ ਲੱਗੇ ਹੋਏ ਸੀ, ਤੈਨਾਤ ਸੀਗੇ, ਪਰ ਇਹ ਐਜ਼ ਡੀਐਸਪੀ ਭਰਤੀ ਨੇ, ਡਾਇਰੈਕਟ ਡੀਐਸਪੀ, ਜਿਹੜੇ ਕਿ ਇਹਨਾਂ ਦੇ ਪਿਤਾ ਜੀ ਸਰਦਾਰ ਮਹਿਲ ਸਿੰਘ ਭੁੱਲਰ, ਜਿਹੜੇ ਪੰਜਾਬ ਦੇ ਡੀਜੀਪੀ ਰਹੇ ਨੇ, ਉਹਨਾਂ ਨੇ ਇਹਨਾਂ ਨੂੰ ਆਊਟ ਆਫ ਦਾ ਵੇ ਜਾ ਕੇ ਭਰਤੀ ਕਰਾਇਆ ਸੀਗਾ, ਜਦ ਕਿ ਭਰਤੀ ਹੋਣ ਦੇ ਕਾਬਲ ਨਹੀਂ ਸੀ ਹੈਗੇ ਇਹ।
ਹੂੰ।
ਵੈਸੇ ਤਾਂ ਜੇ ਸਹੀ ਪੁੱਛਿਆ ਜਾਵੇ ਤੇ ਇਹ ਕਾਂਸਟੇਬਲ ਰੈਂਕ ਦੇ ਵੀ ਕਾਬਲ ਨਹੀਂ ਆ, ਪਰ ਉਹਨਾਂ ਨੇ ਆਪਣਾ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ, ਇਹ ਵੀ ਇੱਕ ਕਰਪਸ਼ਨ ਆ, ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਇਹਨਾਂ ਨੂੰ ਕੰਪੈਸ਼ਨੇਟ ਗਰਾਊਂਡ ਤੇ ਭਰਤੀ ਕਰਾਇਆ ਹੈ, ਜਿਹੜਾ ਜਿਹੜਾ ਆਪਾਂ ਕਹਿੰਦੇ ਕੋਈ ਲੋੜਵੰਦ ਗਰੀਬ ਜਾਂ ਜਿਹੜੇ ਕਿਸੇ ਫਾਦਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਨੂੰ ਨੌਕਰੀ ਮਿਲਣੀ ਆ, ਕੰਪੈਸ਼ਨੇਟ ਗਰਾਊਂਡ, ਤਰਸ ਦੇ ਆਧਾਰ ਤੇ।
ਤਰਸ ਦੇ ਆਧਾਰ ਤੇ, ਜੇ ਤਰਸ ਦੇ ਆਧਾਰ ਤੇ ਇਸ ਸ਼ਖਸ ਨੂੰ ਜੋਬ ਕਰੇ,
ਤੇ ਜੇ ਹਾਂ ਉਹ ਸਿੱਧਾ ਸਿੱਧਾ ਹੀ ਆ ਵੀ ਜੇ ਡੀਜੀਪੀ ਦਾ ਦੇ ਬੱਚੇ ਨੂੰ ਤਰਸ ਦੇ ਆਧਾਰ ਤੇ ਭਰਤੀ ਕਰਨਾ, ਵਰਕ ਜਿਹੜਾ ਜੌਬ ਕਰ ਰਿਹਾ ਆਫੀਸਰ ਆ ਉਹਦੇ ਬੱਚੇ ਨੂੰ ਤਰਸ ਦੇ ਆਧਾਰ ਤੋਂ, ਆਪਣੇ ਆਪ 'ਚ ਕਰਪਸ਼ਨ ਸੀ। ਇਹ ਕਰਪਸ਼ਨ ਦੀ ਪੈਦਾਇਸ਼ ਨੇ,
ਜੇ ਦੱਸੋ ਇਹ ਇਕੱਲੇ ਦੋਸ਼ ਹੈ ਕਿ ਇਹ ਬਿਲਕੁਲ ਫੈਕਟ ਹੈ?
ਇਹ ਫੈਕਟ ਨੇ, ਇਹ ਸਾਰਾ ਕੁਝ ਫੈਕਟ ਹੈ ਜੀ। ਮਤਲਬ ਤੁਸੀਂ ਆਪ ਦੇਖੋ ਵੀ ਇੱਕ ਸਰਵਿੰਗ ਆਫੀਸਰ ਆਪਣੇ ਬੱਚੇ ਨੂੰ ਇਹ ਕਹਿ ਕੇ ਭਰਤੀ ਕਰਾ ਰਿਹਾ ਵੀ ਤਰਸ ਦੇ ਆਧਾਰ ਤੇ, ਕਾਹਦਾ ਤਰਸ ਜੀ, ਕਿਸ ਚੀਜ਼ ਦਾ ਤਰਸ?
ਵੀ ਬਹੁਤ ਗਰੀਬ ਹੋਣੇ ਆ ਤਦੀ ਫਿਰ ਇੰਨਾ ਪੈਸਾ ਇਕੱਠਾ ਕੀਤਾ।
ਮੈਂ ਕਿਹਾ ਜੀ ਲੋੜਵੰਦ ਬੰਦੇ ਉੱਥੇ ਧੱਕੇ ਖਾਂਦੇ ਮਰ ਗਏ ਹੋਣਗੇ ਜਿਨ੍ਹਾਂ ਦੇ ਬੱਚੇ ਭਰਤੀ ਨਹੀਂ ਕੀਤੇ ਗਏ, ਜਿਨ੍ਹਾਂ ਨੂੰ ਲੋੜ ਸੀ, ਜਿਨ੍ਹਾਂ ਨੂੰ ਤਰਸ ਦੇ ਆਧਾਰ ਤੇ ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਨੂੰ। ਤੇ ਜੇ ਤੁਸੀਂ ਆਪ ਦੇਖੋ ਵੀ ਇਹ ਤੇ ਆਪਣੇ ਆਪ 'ਚ ਇੱਕ ਕਰਪਸ਼ਨ ਦੀ ਪੈਦਾਇਸ਼ ਹੀ ਕਰਪਸ਼ਨ ਦੀ ਨੇ।
ਅੱਛਾ, ਹਰਚਰਨ ਸਿੰਘ ਭੁੱਲਰ ਦੀ ਜਦੋਂ ਤੁਸੀਂ ਮੀਡੀਆ 'ਚ ਤਸਵੀਰ ਦੇਖਦੇ ਹੋ ਵੀ ਸਾਡਾ ਮਹਿਕਮੇ ਦਾ ਬੰਦਾ ਫੜ ਗਿਆ, ਥੋੜ੍ਹੀ ਜਿਹੀ ਤੁਹਾਨੂੰ ਕੁਝ ਫੀਲ ਹੋਇਆ ਸੀਗਾ?
ਨਹੀਂ ਜੀ, ਜਿਹੜਾ ਕਰਪਟ ਹੈ ਉਹ ਕਰਪਟ ਹੈ। ਮੈਨੂੰ ਮੈਨੂੰ ਤਾਂ ਜਿਹੜਾ ਓਨੈਸਟ ਆਫੀਸਰ ਹੈ ਮੇਰੇ ਲਈ, ਮੇਰਾ ਇਹ ਨਹੀਂ ਹੈ, ਮਹਿਕਮੇ 'ਚ ਬਹੁਤ ਸਾਰੇ ਓਨੈਸਟ ਆਫੀਸਰ ਨੇ ਜਿਨ੍ਹਾਂ ਨਾਲ ਮਤਲਬ ਕੰਮ ਵੀ ਕੀਤਾ, ਜਿਹੜੇ ਬਹੁਤ ਚੰਗੇ ਤਰੀਕੇ ਨਾਲ ਕੰਮ ਕਰਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਪਰ ਇਹਨਾਂ ਦੇ ਵਿੱਚ ਤਾਂ ਸੇਵਾ ਭਾਵਨਾ ਵਾਲੀ ਕੋਈ ਗੱਲ ਹੀ ਹੈ ਨਹੀਂ। ਇਹ ਤੇ ਕਰਪਟ ਕੀ, ਇਹ ਤਾਂ ਮਤਲਬ ਇਹਨਾਂ ਦੇ ਜਿਹੜੇ ਜਿਹੜੇ ਤੁਸੀਂ ਐਲੀਗੇਸ਼ਨ ਲਾਉਣੇ ਚਾਹੋ ਲਾ ਸਕਦੇ ਜੇ। ਮੈਂ ਅੰਗਰੇਜ਼ੀ ਦਾ ਲਫ਼ਜ਼ ਯੂਜ਼ ਕਰਦਾ, ਵੂਮੈਨਾਈਜ਼ਰ ਇਹ ਨੇ, ਜਿਹਨੂੰ ਆਪਾਂ ਤੁਸੀਂ ਐਕਸਪਲੇਨ ਕਰਦੇ ਹੋ ਵੀ ਉਹ ਕੀ ਹੁੰਦਾ। ਮਤਲਬ ਹਾਂਜੀ ਬਿਲਕੁਲ, ਹਰ ਚੀਜ਼ ਹਰ ਚੀਜ਼ ਕੋਈ ਗੱਲ ਜ਼ਰੂਰੀ ਨਹੀਂ ਹੈ ਫੜੇ ਜਾਣ ਦੀ।
ਜਨਾਨੀ ਬਾਜ, ਇਹ ਵੀ ਦੋਸ਼ ਕੋਈ ਕਦੇ ਇਹ ਫੜੇ ਗਏ ਇਸ ਉਸ
ਜੇ ਦੋ ਤਿੰਨ ਦਿਨ ਪਹਿਲਾਂ ਸੀਬੀਆਈ ਦੇ ਕਾਬੂ ਚ ਆ ਜਾਂਦੇ, ਸ਼ਿਕਾਇਤਾਂ ਪੈਂਡਿੰਗ ਨੇ।
ਜੇ ਚੋਰ ਫੜਿਆ ਨਾ ਜਾਵੇ? ਅੱਛਾ, ਇਹ ਕੰਪਲੇਂਟਸ ਕੋਈ ਆ?
ਹਾਂਜੀ, ਕੰਪਲੇਂਟਸ ਮਹਿਕਮੇ 'ਚ ਕਈ ਲੱਭ ਜਾਣਗੀਆਂ ਤੁਹਾਨੂੰ ਕੰਪਲੇਂਟਸ ਇਹਨਾਂ ਦੀਆਂ। ਈਵਨ ਮੇਰੇ ਖਿਆਲ ਹਾਈ ਕੋਰਟ ਦੇ ਇੱਕ ਲੇਡੀ ਹਾਈ ਕੋਰਟ 'ਚ ਗਈ ਹੈ ਜਿਹਨੇ ਆਰਡਰ ਕਰਾਏ ਆ ਵੀ ਇਹਨਾਂ ਨੂੰ ਇੱਕ ਸਪੈਸ਼ਲ ਉਸ ਲੇਡੀ ਦੇ ਨੇੜੇ ਤੇੜੇ ਵੀ ਨਹੀਂ ਜਾਣਗੇ।
ਅੱਛਾ, ਉਹ ਹੈਗੇ ਆ।
ਹਾਂਜੀ, ਕਈ ਕੁਛ ਹੈਗਾ ਜੀ।
ਮਤਲਬ
ਤੇ ਫਿਰ ਇਹ ਦੱਸੋ ਵੀ ਜਿਹੜੀ ਸੀਬੀਆਈ ਆ ਕੇ ਇਹਨਾਂ ਨੂੰ ਦਬੋਚਦੀ ਹੈ ਮੀਡੀਆ ਦੀਆਂ ਖਬਰਾਂ ਅਨੁਸਾਰ, ਤੇ ਪੰਜਾਬ ਸਰਕਾਰ ਕੀ ਕਰਦੀ ਸੀ?
ਹੂੰ ਹੂੰ ਪੰਜਾਬ ਸਰਕਾਰ ਤੇ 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 ਚਹੇਤੇ ਆਫੀਸਰ ਨੇ ਜੀ। ਪੰਜਾਬ ਸਰਕਾਰ ਤਾਂ ਪੰਜਾਬ ਸਰਕਾਰ ਨਹੀਂ, ਉਹ ਡਰਾਮਾ ਸਰਕਾਰ ਹੈ ਜੀ। ਸਿਰਫ ਡਰਾਮੇ ਕਰਵਾ ਲਓ ਉਹਨਾਂ ਕੋਲ ਜੀ। ਕਰਪਸ਼ਨ ਦੇਖੋ ਤੁਸੀਂ, ਅੱਜ ਤੋਂ ਕਿੰਨੀ ਦੇਰ ਪਹਿਲਾਂ ਤੁਸੀਂ ਯਾਦ ਕਰੋ ਜਦੋਂ ਸੀਐਮ ਸਾਹਿਬ ਨੇ ਅਹੁਦਾ ਸੰਭਾਲਿਆ ਸੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹੋਣਾ, ਇਹਨਾਂ ਨੇ ਤਾਂ ਉਦੋਂ ਹੀ ਗੁਜਰਾਤ ਇਲੈਕਸ਼ਨ 'ਚ ਜਾ ਕੇ ਅਨਾਉਂਸ ਕਰਤਾ ਸੀ ਵੀ ਅਸੀਂ ਤੇ ਖਤਮ ਕਰਤਾ ਹੈ ਭ੍ਰਿਸ਼ਟਾਚਾਰ ਉੱਥੋਂ। ਤੇ ਆਹ ਕਿੱਥੋਂ ਆ ਗਿਆ ਜੀ ਸਾਰਾ ਕੁਝ? ਇਹ ਤਾਂ ਔਰ ਇੱਕ ਛੋਟਾ ਜਿਹਾ ਪਾਰਟ ਹੈ ਇਹ।
ਅੱਛਾ, ਜਿਹੜੀ ਇਹ ਕਰਪਸ਼ਨ ਜਿਹੜਾ ਇੰਨਾ ਕੁਝ ਮਿਲੇ, ਛੋਟਾ ਹੈ ਜੀ?
ਇਹ ਤਾਂ ਛੋਟਾ ਜਿਹਾ, ਬਹੁਤ ਛੋਟਾ ਜਿਹਾ, ਬਹੁਤ ਛੋਟਾ ਜਿਹਾ ਪਾਰਟ ਹੈ ਇਹ। ਮਤਲਬ ਇਹ ਤਾਂ ਬਹੁਤ ਵੱਡੇ ਪੱਧਰ ਤੇ ਜੇ ਜੇ ਸਫਾਈ ਕਰਨੀ ਹੋਵੇ ਤੇ ਔਰ ਕਰਨੀ ਚਾਹੀਦੀ ਆ।
ਅੱਛਾ, ਇਹਦਾ ਮਤਲਬ ਤੁਹਾਡੇ ਅੰਦਾਜ਼ੇ ਮੁਤਾਬਕ ਹੋਰ ਵੀ ਨਿਕਲਣਗੇ ਜੀ?
ਇਹਨਾਂ ਕੋਲੋਂ ਬਿਲਕੁਲ, ਇਹਨਾਂ ਕੋਲੋਂ ਕੀ ਇਹ ਤਾਂ ਇੱਕ ਦੇਖੋ ਉੱਥੇ ਇਹ ਜਿਹੜਾ ਉਹ ਜਿਸ ਏਰੀਏ ਤੇ ਮੰਡੀ ਗੋਬਿੰਦਗੜ੍ਹ ਦਾ ਏਰੀਆ ਜੀ, ਉੱਥੇ ਇਹ ਮਤਲਬ ਜਿਹਨੂੰ ਆਪਾਂ ਸਕ੍ਰੈਪ ਦਾ ਕੰਮ ਕਹਿ ਦਿੰਦੇ, ਉਹ ਇੱਕ ਪਾਰਟੀ ਥੋੜਾ ਕਰਦੀ ਹੈ ਜੀ। ਗੋਬਿੰਦਗੜ੍ਹ ਹੋ ਗਿਆ, ਲੁਧਿਆਣਾ ਹੋ ਗਿਆ, ਸਾਰਾ ਸਕ੍ਰੈਪ ਦਾ ਮਤਲਬ ਬੜੇ ਵੱਡੇ ਕਾਰੋਬਾਰ ਨੇ। ਇਹ ਤੇ ਇੱਕ ਇੱਕ ਵਪਾਰੀ ਨੇ, ਉਹਨੇ ਵੀ ਉਹਦੇ ਮਤਲਬ ਜਦੋਂ ਉਹਦੇ ਵੀ ਕਿਤੇ ਉਹਦਾ ਹੱਥ ਪੈਂਦਾ ਸੀ, ਸਿਆਸੀ ਆਕਾ ਹੋਣਗੇ, ਜਦੋਂ ਉਹਨੇ ਉਹ ਸਿਆਸੀ ਆਕਾਵਾਂ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਦੋ ਚੀਜ਼ਾਂ ਇਹਦੇ ਨਾਲ, ਇੱਕ ਕਰਪਸ਼ਨ ਤਾਂ ਹੋ ਹੀ ਰਹੀ ਸੀ, ਕਰਪਸ਼ਨ ਤਾਂ ਫੜਨੀ ਸੀ, ਪਰ ਉਹਨਾਂ ਨੇ ਵੀ ਇੱਕ ਮਤਲਬ ਕਹਿ ਲਓ ਵੀ ਇੱਕ ਕਾਂ ਮਾਰ ਕੇ ਟੰਗਣ ਵਾਲੀ ਪੰਜਾਬੀ ਦੀ ਕਹਾਵਤ ਹੈ, ਉਹ ਟੰਗਿਆ ਕਿ ਜਿਹੜੇ ਇੱਥੇ ਦੇ ਕਰਪਟ ਪੋਲੀਟੀਸ਼ੀਅਨ ਹੈ ਸਾਰਿਆਂ ਨੂੰ ਤੇ ਕਰਪਟ ਅਫਸਰਾਂ ਨੂੰ ਆਪਣੀ ਸਰਕਾਰ ਦਾ ਆਪਣੀ ਸਰਕਾਰ ਦੀ ਹੈਸੀਅਤ ਦੱਸੀ ਉਹਨਾਂ ਨੇ ਕਿ ਸਾਡੀ ਆਹ ਹੈਸੀਅਤ ਹੈ, ਸਾਨੂੰ ਮਤਲਬ ਅਸੀਂ ਇੱਥੇ ਬੈਠੇ ਹਾਂ।
ਇਹ ਇੱਕ ਸੰਕੇਤਕ ਉਹ ਹੈ।
ਔਰ ਇਹ ਬੜੇ ਸਾਰੇ ਪੋਲੀਟੀਸ਼ੀਅਨਾਂ ਨੂੰ ਮੈਸੇਜ ਹੈ ਜਿਹੜੇ ਕਰਪਟ ਨੇ, ਕਰਪਟ ਹੀ ਨੇ ਜ਼ਿਆਦਾਤਰ। ਤੁਸੀਂ ਇਹ ਦੇਖੋ ਕੋਈ ਬੰਦਾ ਨਹੀਂ ਬੋਲਿਆ।
ਮੈਨੂੰ ਦੱਸੋ ਵੀ, ਹਾਂ, ਮੈਂ ਕਹਿਣ ਕੁਐਸਚਨ ਇਹੀ ਹੈ ਵੀ ਕੋਈ ਲੀਡਰ ਨਹੀਂ ਬੋਲਿਆ, ਕੋਈ ਅ, ਅਫਸਰ ਨਹੀਂ ਬੋਲਿਆ, ਕਿਸੇ ਨੂੰ ਕੋਈ ਸਟੇਟਮੈਂਟ ਤਾਂ ਦੇਣੀ ਚਾਹੀਦੀ ਸੀ ਵੀ ਭਾਈ ਇਹ ਬਹੁਤ ਜ਼ਿਆਦਾ ਦੁਖਦਾਈ ਹੈ ਸਾਡੇ ਵਾਸਤੇ, ਤੇ ਸਾਡੇ ਇਮਾਨਦਾਰ ਸੀਐਮ ਸਾਹਿਬ ਦਾ ਵੀ ਕੋਈ ਬਿਆਨ ਨਹੀਂ।
ਹਾਂਜੀ ਹਾਂਜੀ, ਸਿਵਾਏ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਕੋਈ ਬੰਦਾ ਇਸ ਟੌਪਿਕ ਤੇ ਸਟੇਟਮੈਂਟ ਨਹੀਂ ਦਿੱਤੀ ਕਿਸੇ ਨੇ।
ਕਾਰਨ ਕੀ ਹੈ?
ਕਾਰਨ ਸਾਰੇ ਚੋਰ ਕੁੱਤੀ ਰਲੇ ਆ, ਸਭ ਕਰਪਸ਼ਨ, ਸਾਰੇ ਹਮਾਮ ਚ ਨੰਗੇ ਆ। ਜੇ ਹੁਣ ਪੁਰਾਣੇ ਬੋਲਣਗੇ, ਹੋ ਸਕਦਾ ਇਹਨਾਂ ਕੋਲ ਉਹਨਾਂ ਦੀਆਂ ਕੋਈ ਪੁਰਾਣੀਆਂ ਚੀਜ਼ਾਂ ਹੋਣ, ਉਹ ਸਾਹਮਣੇ ਦੇਖਣਗੇ, ਇਸ ਕਰਕੇ ਸਾਰੇ ਚੁੱਪ ਆ।
ਫਿਰ ਤੁਸੀਂ ਵੀ ਇਸ ਦਾ ਹਿੱਸਾ ਰਹੇ ਹੋ, ਅੱਜ ਤੁਸੀਂ ਬੋਲਦੇ ਪਏ ਹੋ, ਡਰ ਲੱਗਦਾ ਥੋੜਾ ਬਹੁਤਾ ਵੀ ਵੀ ਇੰਡੀਆ ਜਾਓਗੇ ਕੋਈ?
ਮੈਨੂੰ ਕਾਹਦਾ ਡਰ ਲੱਗਣਾ ਜੀ? ਪੰਜਾਬੀ ਦੀ ਇੱਕ ਕਹਾਵਤ ਹੈ ਵੀ ਨੰਗਾ ਪੁੱਤ ਚੋਰਾਂ 'ਚ ਖੇਡੇ। ਮੈਨੂੰ ਨਹੀਂ ਡਰ ਲੱਗਦਾ ਜੀ। ਮਤਲਬ ਜੇ ਡਰਦਾ ਹੁੰਦਾ ਫਿਰ ਮੈਂ ਬੋਲਦਾ ਨਾ ਜੀ। ਹੁਣ ਠੀਕ ਹੈ, ਕਹਿਣ ਨੂੰ ਕੋਈ ਵੀ ਮੇਰੇ ਬਾਰੇ ਕੁਝ ਕਹਿ ਦੇਵੇ, ਪਰ ਮੈਨੂੰ ਕੋਈ ਡਰ ਨਹੀਂ ਹੈ ਜੀ, ਮੈਨੂੰ ਪਤਾ ਹੈ ਵੀ।
ਅੱਛਾ, ਇਹ ਦੱਸੋ ਵੀ ਜਿਹੜਾ ਹੁਣ ਹੁਣ ਤਾਂ ਸਿੱਧ ਹੋ ਗਿਆ ਵੀ ਕਰੋੜਾਂ ਰੁਪਏ ਇਹਨਾਂ ਦੇ ਘਰ ਚੋਂ ਕੈਸ਼ ਮਿਲੇ, ਬਾਕੀ ਤਾਂ ਬਾਹਰ ਅ, ਅੰਦਰ ਬਾਹਰ ਕਿੰਨੇ ਕੁ ਸੈਟਲ ਕੀਤੇ ਹੋਣੇ ਇਹ ਤਾਂ ਅਲੱਗ ਗੱਲ ਹੈ, ਹਜੇ ਉਹ ਹਿੱਸਾ ਹੈ, ਪਰ ਕਹਿੰਦੇ ਮੀਡੀਆ ਦੇ ਵਿੱਚ ਹੋਰ ਬੜਾ ਕੁਝ ਆ ਰਿਹਾ।
ਤਾਂ ਤੁਹਾਨੂੰ ਪਤਾ ਵੀ ਇਹ ਤੋਂ ਕਤਲ ਦੇ ਕਤਲ ਦੀ ਗੱਲ ਕਰਾਂ, ਕਤਲ ਇਹ ਤੋਂ ਛੋਟਾ ਜੁਰਮ ਹੈ ਕਿ ਵੱਡਾ?
ਉਹ ਵੱਡਾ ਹੈ।
ਇਹਨਾਂ ਨੇ ਕਤਲ ਵੀ ਕੀਤਾ ਹੋਇਆ ਜੀ।
ਅੱਛਾ, ਉਹ ਵੀ ਕਿਤੇ ਪ੍ਰੂਵ ਹੋਇਆ?
ਬਿਲਕੁਲ ਜੀ, ਕਤਲ ਕੀਤਾ ਹੋਇਆ ਇਹਨਾਂ ਨੇ ਭਰਤੀ ਹੋਣ ਤੋਂ ਪਹਿਲਾਂ। ਮੈਂ ਤੁਹਾਨੂੰ ਪਿੰਡ ਦਾ ਨਾਮ ਹੀ ਦੱਸ ਦਿੰਦਾ, ਜਿਸ ਪਿੰਡ ਦਾ ਮੁੰਡਾ ਇਹਨਾਂ ਨਾਲ ਸੜਕ ਤੇ ਜਾਂਦਿਆਂ ਇਹਨਾਂ ਦਾ ਝਗੜਾ ਹੋਇਆ, ਉਹਦੇ ਨਾਲ ਇਹਨਾਂ ਗੋਲੀ ਮਾਰ ਕੇ ਮਾਰਿਆ।
ਜੀ।
ਤੇ ਇਹਦਾ ਮਤਲਬ ਇਹ ਬਾਪ ਦੀ ਵਿਗੜੀ ਔਲਾਦ ਸੀ ਇਹ
ਸਿੰਘਾਂ, ਹਾਂਜੀ, ਸਿੰਘਾਂ ਦੀ ਸਲੌਦੀ ਪਿੰਡ ਹੈ ਜੀ ਉੱਥੇ ਖੰਨੇ 'ਚ, ਸੁਣਿਆ ਹੋਊਗਾ, ਉੱਥੋਂ ਦਾ ਬੰਦਾ ਸੀਗਾ।
ਜੀ।
ਇਹ ਇਕਾਨਵੇਂ ਜਾਂ ਬਾਨਵੇਂ ਦੀ ਘਟਨਾ, ਖੰਨੇ ਪੁਲਿਸ ਸਟੇਸ਼ਨ ਦੇ ਸਾਹਮਣੇ ਉੱਥੇ ਇਹਨਾਂ ਦੀ ਉਹਦੇ ਨਾਲ ਤਲਖ ਕਲਾਮੀ ਹੋਈ। ਸੜਕ ਤੇ ਜਾਂਦਿਆਂ ਕੋਈ ਗੱਲ ਹੋਈ, ਉਹ ਟਰੱਕ ਡਰਾਈਵਰ ਸੀਗਾ, ਉਹਨੂੰ ਗੋਲੀ ਮਾਰ ਕੇ ਮਾਰਿਆ ਜੀ ਇਹਨਾਂ ਨੇ। ਔਰ ਇਹਨਾਂ ਦਾ ਰਾਜੀਨਾਮਾ ਕਰਾਉਣ ਵਾਲੇ ਸੀ ਉਦੋਂ ਉਸ ਵੇਲੇ ਦੇ ਉੱਥੇ ਦੇ ਲੋਕਲ ਲੀਡਰ ਸੀ ਡਾਕਟਰ ਗੋਰੇ ਲਾਲ ਤੇ ਕਰਮ ਸਿੰਘ ਗਿੱਲ। ਇਹਨਾਂ ਬੰਦਿਆਂ ਨੇ ਕੰਪਰੋਮਾਈਜ਼ ਕਰਾਇਆ ਜੀ। ਕਿੰਨੇ ਪੈਸੇ ਦਿੱਤੇ ਉਹ ਤੇ ਚਲੋ ਹੁਣ ਕੀ ਦੱਸਣਾ ਜੀ, ਮੈਨੂੰ ਤਾਂ ਉਹ ਵੀ ਪਤਾ ਵੀ ਕਿੰਨੇ ਪੈਸੇ ਦੇ ਕੇ ਰਾਜੀਨਾਮਾ ਹੋਇਆ।
ਅੱਛਾ,
ਤੇ ਇਹ ਇਹਨਾਂ ਦੇ ਡੀਐਸਪੀ ਭਰਤੀ ਹੋਣ ਤੋਂ ਪਹਿਲਾਂ ਹੀ ਇਹ ਇਹਨਾਂ ਦੇ ਹੱਥ ਖੂਨ ਨਾਲ ਰੰਗੇ ਹੋਏ ਆ।
ਪਰ ਜਦੋਂ ਪਹਿਲੇ ਹੀ ਭਰਤੀ, ਫਿਰ ਉਹ ਸਾਰੇ ਜਿਹੜਾ ਬੈਕਗ੍ਰਾਉਂਡ ਚੈੱਕ ਹੁੰਦਾ ਉਹ ਕਿੱਥੇ ਗਿਆ?
ਪਰਚਾ ਦਰਜ ਨਹੀਂ ਨਾ ਹੋਇਆ ਜੀ, ਰਾਜੀਨਾਮਾ ਹੋ ਗਿਆ,
ਹੂੰ
ਔਨ ਰਿਕਾਰਡ ਨਹੀਂ ਹੋਇਆ ਉਹ, ਮਤਲਬ ਕੰਪਰੋਮਾਈਜ਼ ਹੋਇਆ ਜੀ ਉਹ ਉਸ ਚੀਜ਼ ਦਾ। ਔਰ ਜੇ ਮੈਂ ਤਾਂ ਤੁਹਾਨੂੰ ਨਾਮ ਹੀ ਦੱਸਤੇ ਜਿਹੜੇ ਬੰਦਿਆਂ ਨੇ ਕਰਾਇਆ ਰਾਜੀਨਾਮਾ
ਜੀ ਅੱਛਾ, ਹੁਣ ਇਹ ਦੱਸੋ, ਤੁਸੀਂ ਇੰਨੇ ਤਾਂ ਤੁਸੀਂ ਤਾਂ ਬੜੇ ਪੂਰੀ ਲਿਸਟ ਬਣਾ ਕੇ ਆਏ ਹੋ, ਹੁਣ ਆ ਜਾਓ ਇਸ ਕੇਸ ਤੇ।
ਜੀ।
ਹਰਚਰਨ ਸਿੰਘ ਭੁੱਲਰ ਤੇ ਜਿਹੜੇ ਬੱਤਾ ਜੀ ਜਿਨ੍ਹਾਂ ਨੇ ਸ਼ਿਕਾਇਤ ਕਰਤਾ ਨੇ ਉਹ, ਤੇ ਇਹਨਾਂ ਦੇ ਵਿਚਕਾਰ ਇੱਕ ਮੀਡੀਓਕਰ ਨੇ ਕਿਰਸਾਨੂ, ਉਹ ਕੀ ਚੀਜ਼ ਆ ਉਹ ਦੱਸੋ ਪਹਿਲਾਂ ਮੈਨੂੰ।
ਹਾਂ ਹਾਂਜੀ ਜੀ, ਕ੍ਰਿਸ਼ਨ। ਦੇਖੋ, ਇਹ ਨਾ ਸਾਰੇ ਅਫਸਰਾਂ ਦੇ ਕਹਿ ਲਓ ਵੀ ਇੱਕ ਤਰ੍ਹਾਂ ਦੇ ਉਹਨਾਂ ਨੇ ਅੱਗੇ ਆਪਣੇ ਦਲਾਲ ਟਾਈਪ ਦੇ ਲੋਕ ਛੱਡੇ ਹੁੰਦੇ ਆ, ਜਿਹੜੇ ਉਹਨਾਂ ਦੀ ਮੁਰਗੀਆਂ ਫਸਾ ਫਸਾ ਕੇ ਲਿਆਉਂਦੇ ਆ, ਅਸਾਮੀਆਂ ਬਣਾ ਕੇ ਲਿਆਉਂਦੇ ਆ, ਸਾਰਾ ਨਾ ਉਹ ਜਿਹਨੂੰ ਕਹਿੰਦੇ ਵੀ ਆਪਾਂ ਕਹਿੰਦੇ ਨਾ, ਹਾਂਜੀ ਹਾਂਜੀ, ਉਹ ਫਿਰ ਐਕਚੁਅਲੀ ਉਹੋ ਜਿਹੇ ਬੰਦੇ ਹੁੰਦੇ ਨਾ ਜੋ ਸਾਰੇ ਪਾਸੇ ਆਪਣਾ ਸ਼ੋਅ ਕਰਨਾ ਹੁੰਦਾ ਉਹਨਾਂ ਲੋਕਾਂ ਨੇ ਵੀ ਸਾਡਾ ਬਹੁਤ ਹੈਗਾ।
ਉਹ ਤਾਂ ਸਾਰੇ ਲੀਡਰਾਂ ਦੇ ਨਾਲ ਹੱਥ ਮਿਲਾਈ ਤੁਰਿਆ ਫਿਰਦਾ ਹੁੰਦਾ।
ਜਿੱਦਾਂ ਆਪਾਂ ਕਹਿੰਦੇ ਨਾ ਵੀ ਜਦੋਂ ਕੋਈ ਆਪਾਂ ਫੁੱਟਬਾਲ ਖੇਡਦੇ ਹਾਂ ਵੀ ਆਪਾਂ ਇੱਕ ਦੂਜੇ ਨੂੰ ਪਾਸ ਦਿੰਦੇ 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 ਫਿਰ ਮੂਵ ਬਣਾਉਂਦੇ ਤੇ ਬੰਦਾ ਗੋਲ ਕਰਦਾ। ਉਹ ਇਹ ਉਹ ਚੀਜ਼ ਹੈ ਵੀ ਇਹ ਹੌਲੀ ਹੌਲੀ ਪਹਿਲਾਂ ਬੰਦੇ ਕੋਲ ਬੈਠ ਕੇ ਪਹਿਲਾਂ ਭੂਮਿਕਾ ਬੰਨ੍ਹਦੇ ਆ। ਜਿੱਦਾਂ ਉਹ ਬੱਤਾ ਦੱਸ ਹੀ ਰਿਹਾ ਜਿਹੜਾ ਸ਼ਿਕਾਇਤ ਕਰਤਾ ਵੀ ਤੇਰਾ ਮੈਂ ਮੈਂ ਕਰਾ ਦਿੰਦਾ, ਤੂੰ ਟੋਕਨ ਮਨੀ ਦੇ ਦੇ, ਤੂੰ ਆਹ ਦੇ ਦੇ, ਤੂੰ ਉਹ ਦੇ ਦੇ, ਹੌਲੀ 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 ਫਿਰ।
ਪਰ ਪਰ ਇਸ ਚੀਜ਼ ਦਾ ਹਰਚਰਨ ਸਿੰਘ ਭੁੱਲਰ ਇੱਕ ਵੱਡਾ ਅਫਸਰ, ਤੇ ਉਹਨੂੰ ਵੀ ਨਹੀਂ ਪਤਾ ਲੱਗਿਆ ਕਿ ਮੈਨੂੰ ਚੋਗਾ ਪਾਇਆ ਗਿਆ ਤੇ ਮੈਂ ਫਸ ਰਿਹਾ।
ਦੇਖੋ ਜੀ, ਉਹਨਾਂ ਦੇ ਵਿੱਚ ਜਦੋਂ ਆਪਾਂ ਕਹਿੰਦੇ ਨੇ ਸਟੇਟਸਮੈਨਸ਼ਿਪ ਹੈ ਨਹੀਂ, ਉਹ ਜਿਸ ਅਹੁਦੇ ਤੇ ਉਹ ਬੈਠੇ ਨੇ, ਉਹ ਤੁਹਾਨੂੰ ਦੱਸਿਆ ਵੀ ਉਹ ਜਦੋਂ ਇਹ ਡੀਐਸਪੀ, ਇੱਕ ਹੋਰ ਤੁਹਾਨੂੰ ਘਟਨਾ ਦੱਸ ਦਿੰਦਾ, ਡੀਐਸਪੀ ਭਰਤੀ ਹੁੰਦੇ ਨੇ ਤੇ ਅੰਮ੍ਰਿਤਸਰ ਤੈਨਾਤੀ ਸੀ ਇਹਨਾਂ ਦੀ ਪਹਿਲੀਆਂ ਤੈਨਾਤੀਆਂ ਚੋਂ।
ਜੀ।
ਛੇਹਰਟਾ ਪੁਲਿਸ ਸਟੇਸ਼ਨ ਹੈ ਜੀ ਉੱਥੇ, ਉੱਥੇ ਇਹ ਚੈਕਿੰਗ ਕਰਨ ਜਾਂਦੇ ਆ ਤੇ ਉਦੋਂ ਪੁਲਿਸ ਸਟੇਸ਼ਨ ਜਿਹੜੇ ਨਾ ਥੋੜ੍ਹੇ ਜਿੱਦਾਂ ਕਹਿ ਲਓ ਵੀ ਉਹ ਡਿਉਢੀ ਦੂਰ ਹੁੰਦੀ ਆ ਤੇ ਕਿਤੇ ਸੰਤਰੀ ਥੋੜ੍ਹਾ ਹਟਵਾਂ ਗਿਆ ਸੀਗਾ, ਤੇ ਇਹਨਾਂ ਨੇ ਉਹ ਜਦੋਂ ਚਿਰ ਨੂੰ ਆਇਆ ਤੇ ਉਹ ਸੰਤਰੀ ਨੇ ਦਰਵਾਜ਼ਾ ਖੋਲ੍ਹਿਆ, ਇਹ ਡੀਐਸਪੀ ਸੀਗੇ ਉੱਥੇ, ਤੇ ਇਹਨੇ ਨੇ ਇਹਨੇ ਉਹਨੂੰ ਗਾਲ ਕੱਢਤੀ, ਤੂੰ ਕਿੱਥੇ ਸੀ, ਗਾਲ ਕੱਢ ਕੇ ਕਹਿ ਤਾ ਕਿੱਥੇ ਸੀ। ਉਹ ਵੀ ਅੱਗੋਂ ਕਿਤੇ ਹੜਬ ਸੁਭਾਅ ਦਾ ਸੀ, ਉਹਨੇ ਆਪਣੀ ਰਾਈਫਲ ਕਾਕ ਕਰਕੇ ਤੇ ਹੈਂਡਸ ਅਪ ਕਰਾ ਲਿਆ ਸੀ ਇਹਨਾਂ ਦਾ।
ਉਹ
ਇਹ ਇੰਨੀ ਕੁ ਅਕਲ ਦੇ ਮਾਲਕ ਨੇ ਵੀ ਇਹ ਆਪਣੇ ਛੋਟੇ ਮੁਲਾਜ਼ਮ ਨੂੰ ਗੰਦੀ ਗਾਲ ਕੱਢ ਦਿੰਦੇ ਨੇ। ਤੇ ਉਹਨਾਂ ਨੇ ਉਹ ਉਹਨੇ ਮੁਲਾਜ਼ਮ ਨੇ ਅੱਗੋਂ ਹੈਂਡਸ ਅਪ ਕਰਾ ਕੇ ਤੇ ਬਾਹਾਂ ਖੜੀਆਂ ਕਰਾ ਲਈਆਂ ਸੀ, ਗਨਮੈਨ ਲਾਗੋਂ ਭੱਜ ਗਏ ਸੀ ਤੇ ਉਹਨੇ ਉਦੋਂ ਕਿਹਾ ਬਾਹਾਂ ਉਦੋਂ ਥੱਲੇ ਕਰੀ ਜਦੋਂ ਉਸ ਥਾਣੇ ਦਾ ਐਸਐਚਓ ਨੂੰ ਵੀ ਉਹ ਆਊਗਾ ਇੱਥੇ ਤੇ ਫਿਰ ਬਾਹਾਂ ਥੱਲੇ ਹੋਣੀਆਂ ਚਾਹੀਦੀਆਂ ਤੇਰੀਆਂ। ਇਹਨਾਂ ਨੇ ਬਾਹਾਂ ਉਹਦੀ
ਫਿਰ ਤਾਂ ਬੇਸ਼ਰਮ ਵੀਰ ਚੱਕਰ ਵੀ ਲਿਆ ਇਹਨਾਂ ਨੇ।
ਵੀ ਸਭ ਕੁਛ ਹੈ ਜੀ। ਜੀ ਇਹਨਾਂ ਨੂੰ ਕੋਈ ਇਹਨਾਂ ਨੂੰ ਦੇਖੋ ਜੀ, ਜਿਸ ਬੰਦੇ ਕੋਲ ਇੰਨੀ ਮਤਲਬ ਜਿਹਦਾ ਬਾਪ ਡੀਜੀ ਰਿਟਾਇਰ, ਜਿਹਦੇ ਕੋਲ ਇੰਨੀ ਪ੍ਰਾਪਰਟੀ, ਉਹ ਬੰਦਾ ਹਾਂਜੀ, ਇਸ ਏਜ ਦੇ ਵਿੱਚ ਆ, ਰਿਟਾਇਰਮੈਂਟ ਦੇ ਨੇੜੇ ਆ, ਤੇ ਉਹ ਉਹਦੀਆਂ ਰਿਕਾਰਡਿੰਗਾਂ ਨੇ ਫੋਨ ਕਾਲ ਦੀਆਂ ਵੀ ਹਾਂ ਮਤਲਬ ਅੱਠ ਲੱਖ ਪੂਰਾ ਕਰਨਾ, ਇਦਾਂ ਕਰਕੇ ਲੈ ਲਾ।
ਇਸ ਏਜ ਦੇ ਵਿੱਚ ਆ ਕੇ, ਇਸ ਏਜ ਤੇ ਜਾ ਕੇ,
ਈਵਨ ਜੇ ਦੋ ਦਿਨ ਪਹਿਲਾਂ ਕਿਤੇ ਸੀਬੀਆਈ ਦਾ ਜਿੱਦਾਂ ਟਰੈਪ ਲੱਗਾ ਸੀ, ਕਹਿੰਦੇ ਕਿਸੇ ਨਾ ਕਿਸੇ ਹੋਟਲ 'ਚ ਕਾਬੂ ਆਉਣਾ ਸੀ, ਉਹ ਦੂਸਰੀ ਗੱਲ ਵੀ ਜਿਹੜੀ ਸ਼ਰੇਆਮ ਹੀ ਸਾਹਮਣੇ ਆ ਜਾਣੀ ਸੀ। ਜਿਹੜੀ ਆਹੀ ਜਿਹੜੇ ਤੁਹਾਨੂੰ ਮੈਂ ਦੱਸਿਆ ਵੂਮੈਨਾਈਜ਼ਰ ਵਾਲੀ।
ਉਹ ਕਿਹੜੀ ਗੱਲ ਹੈ?
ਸੋ ਇਹ ਕੋਈ ਵੀ ਮਤਲਬ ਕਿਰਦਾਰ ਦਾ ਬੰਦਾ ਨਹੀਂ ਸੀ ਕਿਸੇ ਤਰੀਕੇ ਦਾ ਵੀ, ਇਹਨੂੰ ਕੋਈ ਆਪਾਂ ਕਹਿ ਸਕਦੇ ਹਾਂ ਕਿ ਕਿਰਦਾਰ ਵਾਲਾ ਬੰਦਾ ਸੀ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਸਾਡੇ ਅਫਸਰ ਵੀ ਨੇ, ਉਹ ਕਹਿੰਦੇ ਆ ਜੀ ਅਸੀਂ ਬਹੁਤ ਸੱਚੇ ਸੁੱਚੇ ਹਾਂ ਜੇ ਸਾਰੇ ਸਾਰੇ ਅਫਸਰ ਇਸ ਵੇਲੇ ਵੀ ਉੱਥੇ ਅਫਸਰਸ਼ਾਹੀ ਦੇ ਵਿੱਚ ਹੀ ਬੈਠੇ ਆ, ਜਿੰਨਾ ਕੋਲ ਇਹਨਾਂ ਦੀਆਂ ਕੰਪਲੇਂਟਾਂ ਆਉਂਦੀਆਂ ਰਹੀਆਂ, ਕੀ ਕਾਰਵਾਈ ਕਰਦੇ ਆ? ਕੋਈ ਕਾਰਵਾਈ ਨਹੀਂ ਕਰਦਾ ਜੀ।
ਇਹ ਦੱਸੋ ਵੀ ਇਹ ਹਰ ਇੱਕ ਸਰਕਾਰ ਦੇ ਅਜਿਹੇ ਅਫਸਰ ਚਹੇਤੇ ਕਿਵੇਂ ਬਣ ਜਾਂਦੇ ਆ?
ਵੇਖੋ ਜੀ, ਉਹਨਾਂ ਨੂੰ ਲੋੜ ਹੀ ਇਹੋ ਜਿਹੇ ਅਫਸਰਾਂ ਦੀ ਆ। ਇਮਾਨਦਾਰ ਅਫਸਰ ਆਪਣੀ ਇਮਾਨਦਾਰੀ ਨਾਲ ਕੰਮ ਕਰੂ, ਆਖੂ ਮੈਂ ਕਿਉਂ ਗਲਤ ਕਰਨਾ ਭਾਈ। ਇਹੋ ਜਿਹੇ ਅਫਸਰ ਜਿਨ੍ਹਾਂ ਨੇ ਗਲਤ ਕੰਮ ਤਰੀਕਿਆਂ ਨਾਲ ਗਲਤ ਤਰੀਕਿਆਂ ਨਾਲ ਕੰਮ ਕਰਨੇ ਆ, ਉਹ ਮਤਲਬ ਫਿਰ ਉਹਨਾਂ ਨੂੰ ਚਹੇਤੇ ਅਫਸਰ ਹੋ ਜਾਂਦੇ ਸਰਕਾਰ ਦੇ।
ਅੱਛਾ, ਜੇ ਹੁਣ ਮੰਨ ਲੈਂਦੇ ਆ ਵੀ ਭਗਵੰਤ ਮਾਨ ਸਰਕਾਰ ਦਾ ਚਹੇਤਾ ਅਫਸਰ ਹੈ, ਦੋ ਹਜ਼ਾਰ ਚੌਦਾਂ ਚ ਕਿਹਦੀ ਸਰਕਾਰ ਸੀ? ਉਹ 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 ਉਸ ਸਰਕਾਰ ਦੇ ਵਿੱਚ ਵੀ ਇਹਨੂੰ ਇੱਕ ਬੈਸਟ ਪੁਲਿਸ ਅਵਾਰਡ ਦਿੱਤਾ ਗਿਆ।
ਹਰ ਹਰ ਸਰਕਾਰ ਨਹੀਂ, ਉਹ ਤਾਂ ਫਿਰ ਉਹਨਾਂ ਉਹਨਾਂ ਨੂੰ ਵੀ ਤਾਂ ਉਹੀ ਚਹੇਤੇ ਹੀ ਉਹੋ ਜਿਹੇ ਚਾਹੀਦੇ ਨਾ ਜਿਹੜੇ ਕੰਮ ਕਰਨ, ਜਿਹੜੇ ਉਹਨਾਂ ਦੇ ਕਹਿਣ ਜੋ ਮਰਜ਼ੀ ਕਰੀ ਜਾਣ, ਜੀ ਸਰ ਜੀ ਸਰ ਕਰਕੇ ਕੰਮ ਕਰੀ ਜਾਣ। ਔਰ ਉਹਨਾਂ ਨੂੰ ਉਹਨਾਂ ਨੂੰ ਕੀ, ਇਹਨਾਂ ਭਾਵੇਂ ਪੈਸੇ ਕਮਾਈ ਜਾਣ, ਭਾਵੇਂ ਕੁਛ ਕਹੀ ਜਾਣ, ਉਹ ਗਲਤ ਕੰਮ ਕਹਿੰਦੇ ਆ, ਜੋ ਗਲਤ ਠੀਕ ਕਹਿੰਦੇ ਉਹ ਕਰੀ ਜਾਣ, ਹਾਂਜੀ ਹਾਂਜੀ, ਉਹ ਉਹਦੇ 'ਚ ਤਾਂ ਕੋਈ ਹੈ ਹੀ ਨਹੀਂ, ਰੌਲਾ ਹੀ ਕੋਈ ਨਹੀਂਗਾ ਵੀ ਹਾਂ ਮਤਲਬ ਤੁਸੀਂ ਸਰਕਾਰਾਂ ਕੋਈ ਵੀ ਲਾ ਲਓ, ਮਤਲਬ ਤੁਸੀਂ ਇੱਕ ਲਾ ਲਓ ਜੀ, ਚਲੋ ਛੱਡੋ, ਜਦੋਂ ਤੁਸੀਂ ਸ਼ਾਇਦ ਇੱਕ ਵਾਰੀ ਯਾਦ ਹੋਣਾ ਵਾ ਵੀ ਪੀਪੀਐਸਸੀ ਦਾ ਚੇਅਰਮੈਨ ਸੀਗੇ ਰਵੀ ਸਿੱਧੂ, ਉਹ ਫੜ ਹੋਏ ਸੀਗੇ, ਦੁਨੀਆ ਨੂੰ ਉਦੋਂ ਬੜੀ ਆਸ ਬੱਝੀ ਸੀ ਵੀ ਸ਼ਾਇਦ ਕਿਤੇ ਕਰਪਸ਼ਨ ਹਟ ਜਾਊ।
ਜਿੰਨਾ ਮਰਜ਼ੀ ਪੈਸਾ ਕਮਾ ਲਓ। ਬਿਲਕੁਲ, ਵੀ ਹੁਣ ਕੁਛ ਇਨਸਾਫ ਹੋਊਗਾ।
ਹਾਂਜੀ, ਮੁੜ ਕੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਤੇ ਕਰਪਸ਼ਨ ਦਾ ਪਰਚਾ, ਫਿਰ ਜਥੇਦਾਰ ਤੋਤਾ ਸਿੰਘ ਤੇ ਕਰਪਸ਼ਨ ਦਾ ਪਰਚਾ, ਕਈ ਕੁਝ ਹੋਇਆ ਸੀ। ਕਿੰਨੇ ਕਿੰਨਿਆਂ ਕੁ ਨੇ ਮੈਨੂੰ ਦੱਸੋ ਜੀ ਕਿੱਥੇ ਈਵਨ ਡੀਆਈਜੀ ਰੈਂਕ ਦੇ ਬੰਦੇ ਜਾ ਕੇ ਕੋਰਟਾਂ ਦੇ ਵਿੱਚ ਮੁੱਕਰ ਗਏ ਗਵਾਹੀਆਂ ਤੋਂ, ਗਵਾਹੀਆਂ ਤੋਂ ਮੁੱਕਰ ਕੇ ਤੇ ਉਹ ਕੁਝ ਵੀ ਨਹੀਂ ਹੋਇਆ। ਤੇ ਕੀ ਹੈ ਸਾਰਾ ਡਰਾਮਾ ਨਹੀਂ ਆ ਤੇ ਹੋਰ ਕੀ ਆ?
ਚਲੋ ਹੁਣ ਇਹ ਦੱਸੋ ਵੀ ਹੁਣ ਤਾਂ ਸ਼ਰੇਆਮ ਕੈਮਰੇ ਦੇ ਵਿੱਚ, ਚਲੋ ਉਦੋਂ ਮੀਡੀਆ ਇੰਨਾ ਜਾਗਰੂਕ ਨਹੀਂ ਸੀਗਾ, ਹੁਣ ਤਾਂ ਮੀਡੀਆ ਵੀ ਸਾਰਾ ਕੁਝ ਆ ਗਿਆ, ਹੁਣ ਸਜ਼ਾ ਹੋਏਗੀ।
ਹੂੰ ਹਾਂ, ਤੁਹਾਨੂੰ ਕੀ ਲੱਗਦਾ ਮੀਡੀਆ ਵਿਕਾਊ ਨਹੀਂਗਾ? ਜੇ ਕੱਲ ਨੂੰ ਇਹਨਾਂ ਨੇ ਕਰਨਾ ਹੋਇਆ, ਦੇਖੋ ਜੀ ਇਹ ਤਾਂ ਕੰਮ, ਮੈਂ ਤਾਂ ਅੱਗੇ ਵੀ ਕਿਹਾ ਕਾਂ ਮਾਰ ਕੇ ਟੰਗਿਆ, ਇਹ ਤੇ ਪੋਲੀਟੀਕਲ
ਪਿੱਛੇ ਪਿੱਛੇ ਏਜੰਡਾ ਕੀ ਹੈ?
ਏਜੰਡਾ ਇਹ ਹੈ ਜੀ ਵੀ ਟਵੰਟੀ ਟਵੰਟੀ ਸੈਵਨ ਆ ਰਹੀ ਹੈ, ਠੀਕ ਹੈ, ਇਹ ਇਹਨਾਂ ਨੂੰ ਕਰਪਸ਼ਨ ਤੋਂ ਬਰੀ ਨਹੀਂ ਕੀਤਾ ਜਾ ਸਕਦਾ ਵੀ ਇਹਨਾਂ ਨਾਲ ਕੋਈ ਧੱਕਾ ਹੋਇਆ, ਇਹਨਾਂ ਨਾਲ ਜੋ ਹੋਇਆ ਸਹੀ ਹੋਇਆ, ਪਰ ਉਸ ਸਹੀ ਦੇ ਨਾਲ ਕਈਆਂ ਨੂੰ ਕਈਆਂ ਦੇ ਵੀ ਹਾਂ ਧੀਏ ਗੱਲ ਸੁਣ ਨੂੰਹੇ ਕੰਨ ਕਰ, ਉਹ ਵਾਲਾ ਸਿਸਟਮ ਆ ਵੀ ਜਿਹੜੇ ਦੂਸਰੇ ਨੇ ਜਿਹੜੇ ਦੇਖੋ ਕਰਪਟ ਹੈ, ਕਰਪਸ਼ਨ ਲੀਡਰਾਂ ਦੇ ਵਿੱਚ ਵੀ ਹੈ।
ਹੂੰ ਇਹ ਸਬਕ ਸਿਖਾਉਣ ਦੀ ਵੀ ਇੱਕ ਨੀਤੀ ਹੈ।
ਤੁਸੀਂ ਕਹਿੰਦੇ ਹੋ ਜੇ ਬਾਨਵੇਂ ਤਰਾਨਵੇਂ ਐਮਐਲਏ ਸਰਕਾਰ ਦੇ ਆ, ਵਿੱਚੋਂ ਦੋ ਚਾਰ ਹੱਦ ਕਿਤੇ ਪੰਜ।
ਪਰ ਕਮਾਲ ਇਸ ਗੱਲ ਦੀ ਨਹੀਂ ਲੱਗਦੀ ਵੀ ਬਾਨਵੇਂ ਦੇ ਤਰਾਨਵੇਂ ਨੂੰ ਅਜਿਹੀ ਕਿਹੜੀ ਬੂਟੀ ਸੰਘਾਈ ਗਈ ਹੈ ਵੀ ਕੋਈ ਨਹੀਂ ਬੋਲਦਾ,
ਹਾਂਜੀ, ਕਰਪਸ਼ਨ ਦੀ ਬੂਟੀ ਜੀ, ਮੈਂ ਤੁਹਾਨੂੰ ਕਿਹਾ ਦੋ ਚਾਰ ਪੰਜ ਹੀ ਵਿੱਚੋਂ ਓਨੈਸਟ ਹੋਣੇ ਆ, ਬਾਕੀ ਸਾਰੇ ਆਪੋ ਆਪਣੇ ਥਾਂ ਲੱਗੇ ਨੇ ਵੀ ਹਾਂ ਪਤਾ ਹੈ ਵੀ ਹਾਂ ਮੌਕਾ ਮਿਲ ਗਿਆ।
ਵੀ ਇਹ ਮੌਕਾ ਇੱਕ ਮਿਲ ਗਿਆ।
ਸੋ ਉਹਨਾਂ ਨੂੰ ਡਰਾਉਣ ਵਾਸਤੇ ਇੱਕ ਉਹ ਉਹ ਪਹਿਲਾਂ ਹੀ ਡਰੇ ਪਏ ਨੇ, ਉਹ ਆਲਰੇਡੀ ਕਰਪਟ ਨੇ।
ਅੱਛਾ, ਇੱਕ ਦੱਸੋ ਵੀ ਭਗਵੰਤ ਮਾਨ ਸੀਐਮ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਵੀ ਵੀਡੀਓ ਲਿਆਓ ਜੀ ਮੇਰੇ ਸਾਹਮਣੇ, ਬਸ ਕੈਮਰਾ ਲਾਓ, ਵੀਡੀਓ ਬਣਾਓ, ਜੋ ਤੁਹਾਨੂੰ ਕਰਪਸ਼ਨ ਦਿਖੀ ਹੈ। ਆਹ ਕਰਪਸ਼ਨ ਸਾਰਿਆਂ ਦੇ ਸਾਹਮਣੇ, ਹੁਣ ਤੱਕ ਕਾਰਵਾਈ ਕੀ ਹੋਈ ਹੈ?
ਤੁਸੀਂ ਮੈਂ ਤੁਹਾਨੂੰ ਮੈਂ ਆਪਣੇ ਸੋਸ਼ਲ ਮੀਡੀਆ ਤੇ ਕੱਲ ਪਰਸੋਂ ਉਹਨਾਂ ਦੀ ਸਟੇਟਮੈਂਟ YouTube ਤੋਂ ਲੱਭ ਕੇ ਸ਼ੇਅਰ ਕੀਤੀ ਸੀ, ਜਦੋਂ ਉਹਨਾਂ ਨੇ ਇੱਕ ਵੀਡੀਓ ਬਣਾਈ ਸੀ ਜਿਹਦੇ 'ਚ ਆਪਣਾ ਨੰਬਰ ਇਸ਼ੂ ਕਰ ਰਹੇ ਵੀ ਇਸ ਨੰਬਰ ਤੇ ਕਾਲ ਕਰੋ, ਕਾਰਵਾਈ ਹੋਊਗੀ ਹੋਊਗੀ।
ਜੀ।
ਕਿੱਥੇ ਆ ਕਾਰਵਾਈ? ਠੀਕ ਹੈ ਜੀ, ਉਹਨਾਂ ਨੇ ਤਾਂ ਅਜੇ ਤੱਕ ਸਟੇਟਮੈਂਟ ਨਹੀਂ ਦਿੱਤੀ। ਅੱਜ ਕਿੰਨੇ ਘੰਟੇ ਹੋ ਗਏ ਆ?
ਅੱਛਾ, ਇਹ ਫਿਰ ਫਿਰ ਤੁਸੀਂ ਇਹ
ਸਰਕਾਰ ਸਰਕਾਰ ਸੀਐਮ ਸਾਹਿਬ ਜਿਹੜੇ ਆ ਆਂਦੇ ਕੱਟੜ ਇਮਾਨਦਾਰ ਸਰਕਾਰ, ਇਮਾਨਦਾਰ ਵੀ ਨਹੀਂ ਕਹਿੰਦੇ, ਕੱਟੜ ਇਮਾਨਦਾਰ ਕਹਿੰਦੇ ਆ, ਤੇ ਕੱਟੜ ਇਮਾਨਦਾਰ ਸਰਕਾਰ ਨੇ ਅਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਜੀ?
ਕੱਟੜ,
ਕਿੱਥੇ ਸਟੇਟਮੈਂਟ ਉਹਨਾਂ ਦੀ?
ਪਰ ਜੇ ਅਸੀਂ ਦੇਖੀਏ ਵੀ ਜਿਹੜਾ ਵਿਜੀਲੈਂਸ ਵਿਭਾਗ ਹੈ ਪੰਜਾਬ ਸਰਕਾਰ ਦਾ, ਉਹ ਫੇਲ ਹੋਇਆ ਇਸ ਸਿਸਟਮ ਦੇ ਵਿੱਚ, ਵੀ ਉਹ ਕੁਝ ਨਹੀਂ ਕਰ ਸਕਿਆ, ਜਾਂ ਉਹਦੇ ਆਪਾਂ ਕਹਿੰਦੇ ਉਹਦੇ ਸਮਝ ਲਓ ਉਹਦੇ ਨੱਕ ਦੇ ਉਹਦੇ ਥੱਲੇ ਹੋ ਰਿਹਾ ਸਾਰਾ ਕੁਝ।
ਮੈਂ ਤੁਹਾਨੂੰ ਦੱਸਿਆ ਪੀਪੀਐਸਸੀ ਦਾ ਰਵੀ ਸਿੱਧੂ ਚ ਜਦੋਂ ਫੜਿਆ ਚੇਅਰਮੈਨ, ਵਿਜੀਲੈਂਸ ਨੇ ਫੜਿਆ ਸੀਗਾ। ਫੜ ਕੇ ਵੀ ਤੇ ਛੱਡ ਕਰਨਾ ਕਰਨਾ ਤੇ ਉਹੀ ਹੈ ਜੋ ਪੋਲੀਟੀਸ਼ੀਅਨ ਚਾਹੁੰਦੇ ਆ ਜੀ। ਮਤਲਬ ਕਾਨੂੰਨ ਦਾ ਤੇ ਰਾਜ ਹੈ ਨਹੀਂ ਉੱਥੇ ਕੋਈ, ਰਾਜ ਤੇ ਉੱਥੇ ਪੋਲੀਟੀਸ਼ੀਅਨ ਦਾ ਹੈ। ਜਿਹੜਾ ਪੋਲੀਟੀਸ਼ੀਅਨ ਸਰਕਾਰ ਚਲਾ ਰਿਹਾ, ਜੋ ਚਾਹੁੰਦਾ ਉਹ ਅਸੀਂ ਕਰਨ ਨੂੰ ਤਿਆਰ। ਤੁਸੀਂ ਆ ਦੋ ਦਿਨ ਪਹਿਲਾਂ ਇੱਕ ਰਾਜ ਸਭਾ ਦੀ ਸੀਟ ਨੂੰ ਲੈ ਕੇ ਦੋ ਮਤਲਬ ਕਹਿ ਲਓ ਵੀ ਇੱਕ ਇੱਕ ਸਟੇਟ ਦੀ ਪੁਲਿਸ ਤੇ ਇੱਕ ਜਿਹੜੀ ਯੂਨੀਅਨ ਟੈਰੀਟਰੀ ਦੀ ਪੁਲਿਸ ਆ, ਉਹ ਆਹਮੋ ਸਾਹਮਣੇ ਹੋ ਗਈਆਂ ਸੀ। ਮਤਲਬ ਉਹ ਕਾਨੂੰਨ ਦਾ ਪਾਲਣ ਕੋਈ ਨਹੀਂ ਕਰ ਰਿਹਾ ਸੀਗਾ, ਆਪੋ ਆਪਣੇ ਆਕਾਵਾਂ ਦਾ ਮਤਲਬ ਪਾਲਣ, ਹੁਕਮਾਂ ਦਾ ਪਾਲਣ ਹੋ।
ਉਹਨਾਂ ਨੂੰ ਖੁਸ਼ ਕਰਨ ਦਾ ਉਹ ਸੀ।
ਹਾਂ ਬਿਲਕੁਲ, ਆਪੋ ਆਪਣੇ ਆਕਾਵਾਂ। ਸੋ ਉੱਥੇ ਕਾਨੂੰਨ ਦਾ ਰਾਜ ਨਹੀਂ, ਉੱਥੇ ਕੁਰਸੀ ਦਾ ਰਾਜ ਆ। ਜਿਹੜਾ ਕੁਰਸੀ ਤੇ ਬੈਠਾ ਉਹਦਾ ਰਾਜ ਆ। ਸੋ ਜੋ ਕੁਰਸੀ ਵਾਲੇ ਚਾਹਣਗੇ ਉਹੀ ਹੋਊਗਾ। ਜੇ ਮਤਲਬ ਜੇ ਮਤਲਬ ਉਹਦੇ ਵਿੱਚ ਜਿੰਨਾ ਕੁ ਲੋਕਾਂ ਦੇ ਸਾਹਮਣੇ ਜਿੰਨਾ ਕੁ ਆਉਣਾ ਸੀਗਾ, ਉਹ ਇੱਕ ਚੀਜ਼ ਆ ਚੁੱਕੀ ਆ। ਇਹਦੇ ਹੁਣ ਪਰਦੇ ਦੇ ਪਿੱਛੇ ਕੀ ਕੀ ਹੋਣਾ, ਉਹਦੇ ਵਿੱਚ ਕੋਈ ਵੀ ਨਹੀਂ ਇਹਦਾ ਕਿਆਸ ਰਾਈਆਂ ਕਰ ਸਕਦਾ।
ਜਿੰਨਾ ਕੁਝ ਦਿਖਾਇਆ ਗਿਆ ਵੀ ਇੰਨਾ ਕੁ ਬਰਾਮਦ ਹੋ ਗਿਆ, ਹੁਣ ਜਿਹੜਾ ਇਹਨਾਂ ਦੇ ਵਿੱਚ ਲੋਕੀ ਸੋਸ਼ਲ ਮੀਡੀਆ ਤੇ ਕਹਿ ਰਹੇ ਆ ਵੀ ਇਹਨਾਂ ਦੀ ਪ੍ਰਾਪਰਟੀ ਤਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਬਹੁਤ ਬਣਾਈ ਹੈ,
ਜੇ ਇਮਾਨਦਾਰੀ ਨਾਲ ਕੱਢਣ ਜੀ, ਜੇ ਇਮਾਨਦਾਰੀ ਨਾਲ ਕੱਢਣ ਤੇ ਤਾਂ ਕੁਝ ਵੀ ਨਹੀਂਗਾ। ਔਰ ਅਗਲੀ ਗੱਲ ਆ ਰਹੀ ਹੈ, ਮੈਂ ਇੱਕ ਸਰਦਾਰ ਮਾਲਵਿੰਦਰ ਸਿੰਘ ਮਾਲੀ, ਆਪਣੇ ਬੜੇ ਸਤਿਕਾਰਯੋਗ, ਉਹ ਵੀ ਕਾਫੀ ਬੋਲਦੇ ਆ, ਸਿਸਟਮ ਦੇ ਐਕਟਿਵਿਸਟ ਨੇ, ਉਹਨਾਂ ਦੀ ਮੈਂ ਪੋਸਟ ਪੜ੍ਹੀ ਹੈ।
ਐਕਟੀਵੇਟ ਹੈਗੇ
ਉਹਨਾਂ ਨੇ ਇੱਕ ਸ਼ੇਅਰ ਕੀਤੀ ਸੀ ਕਿ ਵੀ ਇਹਦੇ ਵਿੱਚ ਜਿਹੜੇ ਇਹਨਾਂ ਦੀ ਡੀਆਈ ਸਾਹਿਬ ਦੀ ਜਿਹੜੀ ਕੁੜਮਾਚਾਰੀ ਆ, ਉਹ ਮੈਲਬਰਨ ਸ਼ਹਿਰ ਆ ਉੱਥੇ ਆਸਟ੍ਰੇਲੀਆ ਦਾ, ਉੱਥੇ ਆ। ਉੱਥੇ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੇ ਜਿਹੜੇ ਨਜ਼ਦੀਕੀ ਰਿਸ਼ਤੇਦਾਰ ਜਦੋਂ ਜਾਂਦੇ ਆ ਉੱਥੇ, ਪਰਿਵਾਰਕ ਮੈਂਬਰ ਜਾਂਦੇ ਆ ਤੇ ਉਹਨਾਂ ਕੋਲ ਰਹਿੰਦੇ ਆ।
ਇਹ ਭੁੱਲਰ ਸਾਹਿਬ।
ਹਾਂਜੀ, ਭੁੱਲਰ ਸਾਹਿਬ ਦੇ ਕੁੜਮਾਂ ਕੋਲ ਰਹਿੰਦੇ ਆ ਜਾ ਕੇ।
ਹੂੰ
ਤੇ ਉੱਥੇ ਉਹਨਾਂ ਨੇ ਕੋਈ ਉੱਥੇ ਕੋਈ ਖਰੀਦਿਆ ਗਿਆ ਵੇਅਰ ਹਾਊਸ, ਜਿਹਦੇ ਵਿੱਚ ਜਿਹੜਾ ਉਹ ਇਹਨਾਂ ਦੇ ਉਹ ਇਹ ਪੋਸਟ ਹੈ ਜੀ ਹੁਣ ਉਹਨਾਂ ਨੇ ਇਨਵੈਸਟਮੈਂਟ, ਹਾਂਜੀ, ਸੰਧੂ ਸਾਹਿਬ ਦੇ ਨਾਂ ਤੇ ਸੀਐਮ ਸਾਹਿਬ ਦੇ ਤੇ ਕੋਈ ਉੱਥੇ ਹੋਈ ਆ।
ਇਨਵੈਸਟਮੈਂਟ ਇਨਵੈਸਟਮੈਂਟ ਇਹਨਾਂ ਦੀ ਹੋਈ।
ਇਹਦੇ ਬਾਰੇ ਤਾਂ ਹੁਣ ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੋ ਸਕਦਾ ਨਾ। ਦੇਖੋ, ਸਰਕਾਰ ਨੇ ਤਾਂ ਕੁਝ ਕਰਨਾ ਨਹੀਂ। ਹੁਣ ਸੁਖਪਾਲ ਸਿੰਘ ਖਹਿਰਾ ਹੁਣ ਸਾਹਿਬ ਨੇ ਇੱਕ ਪੁਲਿਸ ਤੇ ਡਿਪਾਰਟਮੈਂਟ ਤੇ ਇੱਕ ਦੋਸ਼ ਲਾਇਆ ਸੀ ਗੱਡੀਆਂ ਖਰੀਦਣ ਦਾ। ਕਿੱਥੇ ਇਨਕੁਆਰੀ, ਕਿੱਥੇ ਵਿਜੀਲੈਂਸ ਵਿਭਾਗ?
ਕੋਈ ਨਹੀਂ ਕਰੂਗਾ। ਔਰ ਸ਼ਰੇਆਮ ਦੋਸ਼ ਲੱਗ ਰਹੇ ਔਰ ਦੋਸ਼ਾਂ ਦੇ ਵਿੱਚ ਜਾਨ ਹੈ ਉਹਨਾਂ ਦੇ ਵਿੱਚ। ਕੋਈ ਹੈ ਕਿਤੇ ਇਨਕੁਆਇਰੀ? ਜਿਹੜਾ ਸਰਕਾਰ ਦੇ ਖਿਲਾਫ ਬੋਲੂ ਉਹਦੀਆਂ ਰਗਾਂ ਫੜ ਲਈਆਂ ਜਾਣਗੀਆਂ, ਈਵਨ ਪੱਤਰਕਾਰਾਂ ਨੂੰ ਫੜ ਲਿਆ ਜਾਂਦਾ, ਜਿਹੜਾ ਬੋਲਦਾ ਉਹਨੂੰ ਫੜ ਲਿਆ ਜਾਂਦਾ। ਚਲੋ ਉਹ ਤਾਂ ਹੁਣ ਸਾਲ ਖੰਡ ਹੋਰ ਰਹਿ ਗਿਆ, ਉਸ ਤੋਂ ਬਾਅਦ ਸਾਰਾ ਕੁਝ ਜਾਂਦਾ ਲੱਗਣਾ ਹੈ। ਤੇ ਪਰ ਇਹ ਆ ਵੀ ਚਲੋ ਮੇਰਾ ਇੰਨਾ ਕੁ ਹੈਗਾ ਹੈ ਵੀ ਚਲੋ ਸਾਰਿਆਂ ਨੂੰ ਜਿੱਦਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਬੋਲਣ ਡੇ, ਹੋਰ ਐਮਐਲਏ ਨੂੰ ਵੀ ਬੋਲਣਾ ਚਾਹੀਦਾ, ਆਪਣੀ ਹੋਂਦ ਵਿਖਾਉਣੀ ਚਾਹੀਦੀ ਹੈ।
ਅੱਛਾ ਇਹ ਦੱਸੋ, ਚਲੋ ਮੰਨਿਆ ਲੀਡਰ ਆਫ ਆਪੋਜੀਸ਼ਨ ਜਿਹੜੇ ਪੰਜਾਬ ਦੇ ਵਿੱਚ ਨੇ, ਆਪੋਜੀਸ਼ਨ ਵਾਲਾ ਕੋਈ ਬੋਲਿਆ?
ਕੋਈ ਵੀ ਨਹੀਂ। ਮੈਂ ਤਾਂ ਤੁਹਾਨੂੰ ਇੱਕ ਵੀ ਨਾ ਦੇਖੋ ਸਰਕਾਰ ਦੇ ਵਿੱਚੋਂ ਕੋਈ ਪੱਖ ਆਇਆ ਜੀ, ਨਾ ਵਿਰੋਧੀ ਪਾਰਟ ਆਪੋਜੀਸ਼ਨ ਦਾ ਆਇਆ ਜੀ, ਨਾ ਜਿਹੜਾ ਹੈਗੇ ਆ ਵੱਡੀ ਧਿਰ ਰਹੀ ਆ ਰਾਜ ਕਰਦੀ ਅਕਾਲੀ ਦਲ, ਉਹਦੇ ਵੱਲੋਂ ਕੋਈ ਆਇਆ ਜੀ, ਕਿਸੇ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ।
ਨਾ ਆਪੋਜੀਸ਼ਨ, ਸਾਰੇ ਚੁੱਪ, ਗੁੰਮ, ਸੁੰਨ ਮੁੰਨ।
ਸਾਰੇ ਚੁੱਪ ਨੇ ਜੀ। ਕਿਹੜੀ ਗੱਲੋਂ ਚੁੱਪ ਨੇ ਉਹ ਹੁਣ ਉਹ ਜਾਣਦੇ ਆ। ਹਾਂਜੀ, ਪਰ ਇਹ ਮੈਟਰ ਮਤਲਬ ਬੜਾ ਸੀਰੀਅਸ ਆ। ਵੇਖੋ ਜੀ ਦੇਸ਼
ਪਿੱਛੇ ਪਿੱਛੇ ਤੁਸੀਂ ਮੰਨਦੇ ਹੋ ਥੋੜਾ ਬਹੁਤਾ ਡਰ ਵੀ ਹੈਗਾ ਉਹ ਜਿਹੜੇ ਆਮ ਬੰਦਾ ਤਾਂ ਚਲੋ ਮੰਨਿਆ ਨਹੀਂ ਬੋਲਦਾ, ਵੀ ਪੁਲਿਸ ਦਾ ਡਰ ਤਾਂ ਹੁੰਦਾ।
ਕਿਹਨਾਂ ਦੇ ਪੋਲੀਟੀਸ਼ੀਅਨ ਨੂੰ ਪਤਾ ਹੀ ਆ, ਉਹਨਾਂ ਨੂੰ ਡਰ ਹੀ ਆ, ਉਹਨਾਂ ਨੂੰ ਇਹੀ ਆ ਵੀ ਜੇ ਕੱਲ ਨੂੰ ਮਤਲਬ ਅਸੀਂ ਜ਼ਿਆਦਾ ਬੋਲੇ ਤੇ ਸਾਡੇ ਖਿਲਾਫ ਕੁਝ ਬੋਲ ਦੂਗਾ, ਕੀ ਪਤਾ ਕਿਹੜੇ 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 ਨੇ ਕਿਹੜਾ ਕਿਹੜਾ ਕੰਮ ਉਹਨਾਂ ਨਾਲ ਰਲ ਕੇ ਕੀਤਾ। ਹੁਣ ਤੁਸੀਂ ਥੋੜੇ ਦਿਨ ਪਹਿਲਾਂ ਹੀ ਉਹ ਸਟੇਟਮੈਂਟ ਆਪਣੇ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਹਿੰਦੁਸਤਾਨ ਬਣਾਉਣ ਤੇ ਆ ਗਈ, ਕੀ ਗੱਲ ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਇਹ ਕਰਪਸ਼ਨ ਹੋਣ ਡਈ ਹੈ ਤਾਂ ਆਪਾਂ ਪੰਜਾਬ ਨੂੰ ਕਰਪਸ਼ਨ ਫ੍ਰੀ ਬਣਾ ਲਈਏ?
ਹਾਂਜੀ, ਉਹ ਇਸ ਮੁੱਦੇ ਦੇ ਉੱਤੇ ਤਾਂ ਉਹ
ਹਿੰਦੁਸਤਾਨ ਖਾਲਿਸਤਾਨ ਦੇ ਮੁੱਦੇ ਤੇ ਉਹਨਾਂ ਨੂੰ ਬਹੁਤ ਬੋਲਣਾ ਆ ਗਿਆ। ਕੀ ਗੱਲ ਆਹ ਮੁੱਦੇ ਤੇ ਕੀ ਗੱਲ ਘੁੰਗਣੀਆਂ ਪੈ ਗਈਆਂ ਸੀ ਮੂੰਹ ਦੇ ਵਿੱਚ, ਜਾਂ ਸ਼ਰਮ ਆਉਂਦੀ ਆ ਵੀ ਹਾਂ ਕੋਈ ਮੇਰਾ ਵੀ ਕੱਢ ਕੇ ਨਾ ਕੋਈ ਰੱਖ ਦੇ।
ਵੀ ਮੇਰਾ ਵੀ ਕੋਈ ਕੱਚਾ ਚਿੱਠਾ ਨਾ ਸਾਹਮਣੇ ਆ ਜਾਵੇ।
ਹਾਂ ਹਾਂਜੀ, ਬੋਲਣਾ ਤੇ ਇਸ ਤੇ ਵੀ ਚਾਹੀਦਾ।
ਅੰਤ ਦੇ ਵਿੱਚ ਕੋਈ ਖਾਸ ਗੱਲ ਜਿਹੜੀ ਤੁਸੀਂ ਕਹਿਣੀ ਚਾਹੋ, ਜਿਹੜੀ ਕਹੋ ਵੀ ਰਹਿ ਗਈ ਹੈ?
ਖਾਸ ਗੱਲ ਇਹੀ ਹੈ ਜੀ, ਮੈਂ ਸਾਰੇ ਮਤਲਬ ਚਲੋ ਇੱਕ ਪੁਲਿਸ ਡਿਪਾਰਟਮੈਂਟ ਆ, ਇਹ ਤਾਂ ਚਲੋ ਇੱਕ ਕਰਪਸ਼ਨ ਦਾ ਇੱਕ ਥੋੜ੍ਹਾ ਜਿਹਾ ਪਾਰਟ ਸਾਹਮਣੇ ਆ ਗਿਆ। ਮੇਰਾ ਸਿਰਫ ਇੰਨਾ ਆ ਵੀ ਮਤਲਬ ਹਰ ਇੱਕ ਬੰਦੇ ਨੂੰ ਜਿਹੜਾ ਆ ਆਪਣੇ ਦਾਇਰੇ 'ਚ ਰਹਿ ਕੇ ਨੌਕਰੀ ਕਰਨੀ ਚਾਹੀਦੀ ਹੈ। ਕਾਨੂੰਨ ਜੋ ਇਜਾਜ਼ਤ ਦਿੰਦਾ, ਕਾਨੂੰਨ ਦਾ ਰਾਜ ਜਿਹੜਾ ਉਹ ਲਾਗੂ ਕਰਨਾ ਚਾਹੀਦਾ, ਜੋ ਕਨਸਟੀਟਿਊਸ਼ਨ ਕਹਿੰਦਾ ਉਹਨੂੰ ਜਵਾਬਦੇਹ ਹੋਣਾ ਚਾਹੀਦਾ। ਜਿਹੜੇ ਮਤਲਬ ਆਨਸਰੇਬਲ ਅਸੀਂ ਆ, ਅਸੀਂ ਸੰਵਿਧਾਨ ਨੂੰ ਆਨਸਰੇਬਲ ਹੋਣੇ ਚਾਹੀਦੇ, ਅਸੀਂ ਕਾਨੂੰਨ ਨੂੰ ਆਨਸਰੇਬਲ ਹੋਣੇ ਚਾਹੀਦੇ, ਅਸੀਂ ਕੁਰਸੀ ਨੂੰ ਆਨਸਰੇਬਲ ਨਹੀਂ ਹੋਣੇ ਚਾਹੀਦੇ। ਜਿਹੜੇ ਪੁਲਿਸ ਅਫਸਰ ਵੀ ਆਪਣੇ ਆਪ ਨੂੰ ਕੁਰਸੀ ਦੇ ਆਨਸਰੇਬਲ ਬਣਾ ਕੇ ਚੱਲ ਕੇ ਤੇ ਗਲਤ ਕੰਮ ਕਰ ਰਹੇ ਆ, ਕਿਸੇ ਨਾ ਕਿਸੇ ਲੈਵਲ ਦੇ ਵਿੱਚ ਵੀ ਫਸਿਆ ਜਾ ਸਕਦਾ। ਹੁਣ ਅੱਜ ਦੀ ਡੇਟ ਚਲੋ ਨਹੀਂ ਕਹਿਣਾ ਚਾਹੀਦਾ, ਕਈ ਕਮੈਂਟ ਨਹੀਂ ਕਰਨੇ ਚਾਹੀਦੇ। ਅੱਜ ਇੱਕ ਹੋਰ ਤੁਹਾਨੂੰ ਪਤਾ ਹੋਣਾ, ਇੱਕ ਸਾਡੇ ਪੁਰਾਣੇ ਡੀਜੀਪੀ ਸਾਹਿਬ ਰਿਟਾਇਰ ਨੇ, ਉਹਨਾਂ ਦੇ ਬਾਰੇ ਵੀ ਕੋਈ ਮਤਲਬ ਇੱਕ ਵੀਡੀਓ ਵੀ ਚੱਲ ਰਹੀ ਆ, ਉਹਨਾਂ ਦੇ ਬੇਟੇ ਨੇ ਸ਼ਾਇਦ ਕੋਈ ਸਟੈਪ ਲਿਆ ਤੇ ਉਹਨਾਂ ਤੇ ਦੋਸ਼ ਰੱਖ ਰਿਹਾ ਵੀ ਪੱਚੀ ਬੰਦੇ ਉਹਨਾਂ ਨੇ ਇਕੱਠੇ ਫਿਰੋਜ਼ਪੁਰ ਦੇ ਵਿੱਚ ਮਾਰੇ ਸੀਗੇ। ਜਿਹੜਾ
ਫਿਰ ਇਹ ਤਾਂ ਹੈ ਵੀ ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ।
ਹਾਂਜੀ, ਮਤਲਬ ਮੈਂ ਮੇਰਾ ਤਾਂ ਸਿਰਫ ਇਹਨਾਂ ਵੀ ਚਾਹੇ ਕਰਪਸ਼ਨ ਆ, ਚਾਹੇ
ਵੀ ਦੇਖੋ ਅ, ਹਰਚਰਨ ਸਿੰਘ ਭੁੱਲਰ ਦੀ ਕਿੱਡੀ ਵੱਡੀ ਪੋਸਟ, ਕਿੱਡਾ ਵੱਡਾ ਸਟੇਟਸ ਸੀਗਾ ਤੇ ਕਿੱਥੇ ਆ ਗਏ।
ਹਾਂਜੀ, ਚਾਹੇ ਕਰਪਸ਼ਨ ਆ ਜੀ, ਚਾਹੇ ਹਿਊਮਨ ਰਾਈਟਸ ਨੇ, ਸਾਨੂੰ ਮੇਰੀ ਸਿਰਫ ਸਾਰੇ ਆਪਣੇ ਮਤਲਬ ਪੁਲਿਸ ਵਾਲੇ ਵੀਰਾਂ ਨੂੰ ਘੱਟੋ ਘੱਟ ਇੰਨੀ ਕੁ ਬੇਨਤੀ ਹੈ ਵੀ ਆਪਣੇ ਦਾਇਰੇ 'ਚ ਰਹਿ ਕੇ ਕੰਮ ਗਲਤ ਕੰਮ ਤੋਂ ਬਚੋ, ਬੁਰਾ ਨਤੀਜਾ।
ਵੀ ਗਲਤ ਕੰਮ ਤੋਂ ਬਚੋ, ਬੁਰੇ ਕੰਮ ਕਾ।
ਸੋ ਅੱਜ ਨਹੀਂ, ਉਹ ਇਨਸਾਫ ਦੀ ਤੱਕੜੀ ਉਹਦੀ ਮਤਲਬ ਉੱਤੇ ਜਿਹੜੀ ਆ ਉਹ ਰੱਖੀ ਬੈਠਾ, ਉਹਨੇ ਕਰਨਾ ਹੀ ਕਰਨਾ ਇਨਸਾਫ। ਸੋ ਬਚ ਕੇ ਰਹੋ ਤੇ ਕਾਨੂੰਨ ਦੇ ਮੁਤਾਬਕ ਜੋ ਤੁਹਾਨੂੰ ਕਾਨੂੰਨ ਅਧਿਕਾਰ ਦਿੰਦਾ ਉਹਦੇ ਮੁਤਾਬਕ ਕਾਰਵਾਈ ਕਰੋ।
ਤੁਸੀਂ ਦੇਖ ਰਹੇ ਸੀ ਇਹ ਜਿਹੜੀ ਅੱਜ ਦੀ ਸਪੈਸ਼ਲ ਜਾਣਕਾਰੀ ਸੀ ਇਸ ਕੇਸ ਦੀ ਬਾਬਤ, ਪੁਲਿਸ ਵਾਲੇ ਵੀਰ ਅਫਸਰ ਕੋਲੋਂ ਹੀ ਅਸੀਂ ਇਹ ਜਾਣਕਾਰੀ ਇਕੱਤਰ ਕੀਤੀ ਹੈ। ਦੇਖਦੇ ਰਹੋ ਪੰਜਾਬੀ ਲੋਕ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।